ਸਤਿ ਸ਼੍ਰੀ ਅਕਾਲ ਜੀ, ਇਸ ਵੇਲੇ ਤਸਵੀਰਾਂ ਲਾਈਵ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਜਿੱਥੇ ਕਾਂਗਰਸ ਪਾਰਟੀ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਸੈਂਟਰ ਦੀ ਬੀਜੇਪੀ ਸਰਕਾਰ, ਸੈਂਟਰ ਦੀ ਬੀਜੇਪੀ ਸਰਕਾਰ।
ਅੱਜ ਜਿਹੜਾ, ਜੀ ਸਰ, ਜਿਹੜਾ ਅੱਜ ਪ੍ਰਦਰਸ਼ਨ ਇਹ ਕੀਤਾ ਜਾ ਰਿਹਾ, ਕੀ ਮੁੱਖ ਉਹ ਮੰਗਾਂ ਹੈਗੀਆਂ ਜਿਹਨਾਂ ਨੂੰ ਲੈ ਕੇ?
ਦਰਅਸਲ ਕਾਂਗਰਸ ਪਾਰਟੀ ਨੇ ਪਹਿਲਾਂ ਵੀ ਜ਼ਿਲ੍ਹਾ ਪੱਧਰ ਤੇ ਕੀਤੇ ਸੀਗੇ ਮੁਜ਼ਾਹਰੇ ਔਰ ਅੱਜ ਵੀ ਇਸ ਕਰਕੇ ਬਲਾਕ ਪੱਧਰ ਤੇ ਹੋ ਰਹੇ ਹੈ। ਜਿਹੜੇ ਸ਼੍ਰੀ ਅਮਿਤ ਸ਼ਾਹ ਨੇ ਲੋਕ ਸਭਾ ਦੇ ਵਿੱਚ ਬਾਬਾ ਸਾਹਿਬ ਭੀਮ ਰਾਏ ਪ੍ਰਤੀ ਔਰ ਇੱਕ ਖਾਸ ਸਮੁਦਾਇ, ਜਿਸ ਸਮੁਦਾਇ ਦੇ ਸਿਰ ਤੇ ਸਾਡੇ ਦੇਸ਼ ਦੀ ਨੀਂਹ ਖੜੀ ਹੈ, ਉਸ ਸਮੁਦਾਇ ਦੇ ਪ੍ਰਤੀ ਜਿਹੜੇ ਸ਼ਬਦ ਵਰਤੇ ਆ, ਕਾਂਗਰਸ ਪਾਰਟੀ ਨੇ ਉਸ ਦਿਨ ਤੋਂ ਹੀ ਇੱਕ ਮੰਗ ਕਰ ਰਹੀ ਹੈ ਕਿ ਅਮਿਤ ਸ਼ਾਹ ਨੂੰ ਕੇਂਦਰੀ ਕੈਬਨਿਟ ਤੋਂ ਬਾਹਰ ਕੀਤਾ ਜਾਵੇ, ਉਹਨਾਂ ਨੂੰ ਜਲਦੀ ਤੋਂ ਜਲਦੀ ਪ੍ਰਧਾਨ ਮੰਤਰੀ ਸਾਹਿਬ ਔਰ ਰਾਸ਼ਟਰਪਤੀ ਸਾਹਿਬ ਉਹਨਾਂ ਦੇ ਅਹੁਦੇ ਤੋਂ ਫਾਰਗ ਕਰਨ, ਤਾਂ ਕਿ ਇੱਕ ਸਮੁਦਾਇ ਨੂੰ, ਜਿਸ ਨੂੰ ਕਦੇ ਵੀ ਇਹਨਾਂ ਲੋਕਾਂ ਨੇ ਆਪਣੇਪਨ ਦਾ ਅਹਿਸਾਸ ਨਹੀਂ ਹੋਣ ਦਿੱਤਾ, ਉਹਨਾਂ ਨੂੰ ਇੱਕ ਸਮਾਜ ਦੇ ਵਿੱਚ ਸਹੀ ਤਰੀਕੇ ਨਾਲ ਵਿਚਰਨ ਦੇ ਪ੍ਰਤੀ ਵੀ ਇਹਨਾਂ ਨੇ ਉਹਨਾਂ ਨਾਲ ਭੇਦਭਾਵ ਕੀਤਾ। ਔਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ, ਜਿਨ੍ਹਾਂ ਦੇ ਬਣਾਏ ਹੋਏ ਸੰਵਿਧਾਨ ਤੇ ਅੱਜ ਅਸੀਂ ਸਾਰੇ ਇਕਸਾਰ ਜਿਉਂ ਰਹੇ ਹਾਂ, ਉਸ ਸ਼ਖਸੀਅਤ ਦੇ ਪ੍ਰਤੀ ਜਿਹੜੇ ਅਪਸ਼ਬਦ ਹੈ, ਉਹਨਾਂ ਦੀ ਮਾਫੀ ਮੰਗੇ ਕੇਂਦਰੀ ਸਰਕਾਰ, ਪ੍ਰਧਾਨ ਮੰਤਰੀ ਵੀ ਮਾਫੀ ਮੰਗੇ ਔਰ ਅਮਿਤ ਸ਼ਾਹ ਨੂੰ ਕੇਂਦਰੀ ਵਜ਼ਾਰਤ ਚੋਂ ਬਾਹਰ।
ਸਿੰਦਰ ਜੀ, ਕੀ ਲੱਗਦਾ ਹੈ ਇਹਨਾਂ ਪ੍ਰਦਰਸ਼ਨਾਂ ਦੇ ਨਾਲ ਫਰਕ ਪਏਗਾ ਸਰਕਾਰ ਦੇ ਉੱਤੇ ਜਾਂ ਤੁਹਾਡੀਆਂ ਜਿਹੜੀਆਂ ਮੰਗਾਂ ਨੂੰ ਲੈ ਕੇ ਤੁਸੀਂ ਪ੍ਰਦਰਸ਼ਨ ਕਰ ਰਹੇ ਹੋ ਪੂਰੀਆਂ ਹੋਣਗੀਆਂ?
ਪੁੰਜਾ ਸਾਹਿਬ, ਦੇਖੋ ਸਭ, ਮੈਂ ਪਹਿਲੇ ਵੀ ਇਹ ਗੱਲ ਕੀਤੀ ਹੈ ਕਿ ਜੇਕਰ ਲੋਕਤੰਤਰ ਹੈ, ਜੇਕਰ ਸੰਵਿਧਾਨ ਹੈ ਤਾਂ ਲੋਕਤੰਤਰ ਹੈ। ਜਿਹੜਾ ਇਨਸਾਨ, ਜੇ ਕੋਈ ਲੀਡਰ, ਜਿਹੜਾ ਸੰਵਿਧਾਨ ਔਰ ਸੰਵਿਧਾਨ ਨੂੰ ਲਿਖਣ ਵਾਲੇ ਦਾ ਅਪਮਾਨ ਕਰੇਗਾ, ਉਹਨੂੰ ਉਹਦਾ ਖਮਿਆਜਾ ਭੁਗਤਣਾ ਪਵੇਗਾ। ਔਰ ਜੇਕਰ ਸਾਡੀ ਇਹਨਾਂ ਧਰਨਿਆਂ ਪ੍ਰਦਰਸ਼ਨਾਂ ਨਾਲ ਜੇਕਰ ਕੋਈ ਸਰਕਾਰ ਨੂੰ ਫਰਕ ਨਹੀਂ ਪੈਂਦਾ, ਤਾਂ ਸਾਡਾ ਜਿਹੜਾ ਸੰਘਰਸ਼ ਹੈ ਹੋਰ ਤੇਜ਼ ਹੋਵੇਗਾ। ਬਲਾਕ ਪੱਧਰ ਤੋਂ ਜ਼ਿਲ੍ਹਾ ਪੱਧਰ, ਜ਼ਿਲ੍ਹਾ ਪੱਧਰ ਤੋਂ Punjab ਔਰ ਸੈਂਟਰ ਤੱਕ ਵੀ ਇਹ ਜਾ ਸਕਦਾ ਹੈ।
ਜੀ ਪ੍ਰਧਾਨ ਜੀ, ਕਿਸ ਤਰ੍ਹਾਂ ਨਾਲ ਅੱਜ ਜੋ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ?
ਸਾਡੀ ਪੂਰੇ ਹਿੰਦੁਸਤਾਨ ਦੀ ਕਾਂਗਰਸ ਪਾਰਟੀ ਇਹ ਮੰਗ ਕਰਦੀ ਹੈ, ਅਮਿਤ ਸ਼ਾਹ ਨੇ ਜੋ ਸ਼ਬਦਾਵਲੀ ਵਰਤੀ ਹੈ, ਉਹ ਫੌਰਨ ਤੌਰ ਤੇ ਅਸਤੀਫਾ ਦੇਵੇ ਔਰ ਪੂਰੇ ਹਿੰਦੁਸਤਾਨ ਦੇ ਕੋਲੋਂ ਮਾਫੀ ਮੰਗੇ ਔਰ ਇਹੀ ਅਸੀਂ ਮੰਗ ਕਰਦੇ ਹਾਂ ਸਾਰੀ ਕਾਂਗਰਸ ਪਾਰਟੀ।
ਜੀ, ਹਾਂਜੀ ਪ੍ਰਧਾਨ ਜੀ।
ਸਾਡੇ ਹਿੰਦੁਸਤਾਨ ਤੇ ਸਾਰੀ ਕਾਂਗਰਸ ਪਾਰਟੀ ਵੱਲੋਂ ਜਿਹੜਾ ਡਾਕਟਰ ਭੀਮ ਅੰਬੇਦਕਰ ਦੇ ਖਿਲਾਫ ਜਿਹੜਾ ਬਿਆਨ ਦਿੱਤਾ ਹੈ, ਉਹਦੇ ਖਿਲਾਫ ਅਸੀਂ ਕਹਿੰਦੇ ਜਿਹਨੇ ਬਿਆਨ ਦਿੱਤਾ ਹੈ ਅਮਿਤ ਸ਼ਾਹ ਨੇ, ਇਹਨੂੰ ਪਰਚਾ ਹੋਣਾ ਚਾਹੀਦਾ ਹੈ ਤੇ ਇਹਨੂੰ ਕੈਬਨਿਟ ਚੋਂ ਬਾਹਰ ਕਰਨਾ ਚਾਹੀਦਾ ਹੈ। ਜਿਸ ਨੇ ਸੰਵਿਧਾਨ ਬਣਾਇਆ ਹੈ, ਉਸ ਦੇ ਖਿਲਾਫ ਜੇ ਬੋਲਦੇ ਆ ਤੇ ਇਹਨਾਂ ਨੂੰ ਹੱਕ ਨਹੀਂ ਇਸ ਕੁਰਸੀ ਤੇ ਉਸ ਤੇ ਬਹਿਣ ਦਾ, ਕਿ ਉਹ ਵੋਟ ਰਾਜ ਹੈ, ਉਸ ਨੇ ਹੀ ਹੱਕ ਵੋਟ ਦਾ ਦਿੱਤਾ ਸੀ। ਇਸ ਕਰਕੇ ਸਾਰੀ ਕਾਂਗਰਸ ਪਾਰਟੀ ਸਾਰੇ Punjab ਲੈਵਲ ਤੇ, ਹਿੰਦੁਸਤਾਨ ਲੈਵਲ ਤੇ, ਤੇ ਜ਼ਿਲ੍ਹਾ ਪੱਧਰ ਤੇ ਤੇ ਬਲਾਕ ਪੱਧਰ ਤੇ ਵਿਰੋਧ ਕਰ ਰਹੀ ਹੈ ਤੇ ਜਨਤਾ 'ਚ ਵੀ ਬਹੁਤ ਰੋਸ ਪਾਇਆ ਜਾ ਰਿਹਾ ਹੈ।
ਜੇਕਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਰਹੇਗੀ?
ਸਾਹਿਬ, ਇੱਕੋ ਹੀ ਗੱਲ ਏ, ਬੀਜੇਪੀ ਅੰਨ੍ਹੀ ਤੇ ਬੋਲੀ ਸਰਕਾਰ ਏ, ਕਿਸਾਨਾਂ ਤੇ ਬੜਾ ਜ਼ੁਲਮ ਢਾਹ ਰਹੀ ਏ।
ਆਮ ਲੋਕਾਂ ਦਾ ਜਿਹੜਾ ਜੀਣਾ ਦੁਰਲਭ ਹੋ ਚੁੱਕਿਆ ਹੈ। ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਦਾ ਜੋ ਸੰਵਿਧਾਨ ਬਣਾਇਆ ਸੀ, ਉਹਨਾਂ ਤੇ ਅੱਜ ਕਿੰਤੂ ਪਰੰਤੂ ਕੀਤਾ ਜਾ ਰਿਹਾ ਹੈ। ਅਮਿਤ ਸ਼ਾਹ ਜਿਹੜਾ ਅੱਜ ਸੈਂਟਰ ਦੇ ਵਿੱਚ ਗ੍ਰਹਿ ਮੰਤਰੀ ਹੈ, ਉਹਨੂੰ ਫੌਰਨ ਅਸਤੀਫਾ ਦੇਣਾ ਚਾਹੀਦਾ ਹੈ। ਅਗਰ ਅਸਤੀਫਾ ਨਹੀਂ ਦਿੰਦਾ ਤੇ ਕਾਂਗਰਸ ਪਾਰਟੀ ਬੂਥ ਲੈਵਲ ਤੇ, ਮਹੱਲੇ ਲੈਵਲ ਤੇ, ਵਾਰਡ ਲੈਵਲ ਤੇ, ਅੱਜ ਬਲਾਕ ਲੈਵਲ ਤੇ ਅਸੀਂ ਸ਼ਹਿਰ ਦੇ ਵਿੱਚ ਰੋਸ ਮਾਰਚ ਕਰ ਰਹੇ ਹਾਂ ਔਰ ਪੂਰੇ Punjab ਲੈਵਲ ਤੇ ਸਾਡੀ ਜਿਹੜੀ ਇਹ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ, ਸਮੁੱਚੀ ਅੱਜ ਹਲਕੇ ਦੀ ਲੀਡਰਸ਼ਿਪ ਹੈ, ਤੇ ਅਸੀਂ ਅਗਵਾਈ ਕਰਾਂਗੇ।
ਬਿਲਕੁਲ, ਦੱਸ ਦਈਏ ਕਿ
ਤਾਂ ਤਸਵੀਰਾਂ ਕਾਂਗਰਸ ਪਾਰਟੀ ਦੇ ਵੱਲੋਂ ਜਿਹੜਾ ਹੈ ਉਹ ਰੋਸ ਪ੍ਰਦਰਸ਼ਨ ਕੱਢਿਆ ਜਾ ਰਿਹਾ ਹੈ। ਕਾਂਗਰਸ ਪਾਰਟੀ ਦੇ ਵੱਲੋਂ ਰੋਸ ਪ੍ਰਦਰਸ਼ਨ ਜਿਹੜਾ ਉਹ ਕੱਢਿਆ ਜਾ ਰਿਹਾ, ਜੋ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਲਾਲਾਬਾਦ ਤੋਂ, ਤਸਵੀਰਾਂ ਤੁਹਾਡੇ ਨਾਲ ਬਾਜ਼ਾਰਾਂ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜਲਾਲਾਬਾਦ ਦੇ ਬਾਜ਼ਾਰਾਂ ਦੀਆਂ, ਜਿੱਥੇ ਕਾਂਗਰਸ ਪਾਰਟੀ ਦੇ ਵੱਲੋਂ ਰੋਸ ਪ੍ਰਦਰਸ਼ਨ ਕੱਢਿਆ ਜਾ ਰਿਹਾ ਹੈ। ਅਮਿਤ ਸ਼ਾਹ ਦੇ ਖਿਲਾਫ ਕੈਬਨਿਟ ਚੋਂ ਬਾਹਰ ਕਰਨ ਦੀਆਂ ਗੱਲਾਂ ਮੰਗ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਬਾਜ਼ਾਰਾਂ ਦੇ ਵਿੱਚ ਦਿਖਾਈ ਦੇ ਰਹੇ ਨੇ। ਤਾਂ ਤਸਵੀਰਾਂ ਅਸੀਂ ਤੁਹਾਡੇ ਨਾਲ ਜਲਾਲਾਬਾਦ ਦੇ ਬਾਜ਼ਾਰਾਂ ਤੋਂ ਸਾਂਝਾ ਕਰ ਰਹੇ ਹਾਂ, ਜਿੱਥੇ ਕਾਂਗਰਸ ਪਾਰਟੀ ਦੀ ਸਮੂਹ ਲੀਡਰਸ਼ਿਪ ਦੇ ਵੱਲੋਂ ਇਹ ਰੋਸ ਪ੍ਰਦਰਸ਼ਨ ਅਮਿਤ ਸ਼ਾਹ ਦੇ ਖਿਲਾਫ ਕੱਢਿਆ ਜਾ ਰਿਹਾ। ਤਾਂ ਚੈਨਲ ਥਿੰਕਿੰਗ ਆਫ Punjab ਤੇ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।